ਸਟਾਰਟ।
ਵੀਰੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅਠਾਨਵੇਂ ਪੰਜ ਅਠਵੰਜਾ
ਅੱਜ ਜਗਜੀਤ ਸਿੰਘ ਫੌਜੀ ਦੀ ਯਾਦ ਵਿੱਚ ਛੇਵਾਂ ਕਬੂਤਰਬਾਜੀ ਮੁਕਾਬਲਾ ਕਰਵਾਇਆ ਪਿੰਡ ਝੋਲੜਾ ਵਾਲਿਆਂ ਨੇ।
ਇਕਵੰਜਾ ਨੌ ਸੌ ਚਾਲੀ। ਹਾਂ, ਓਕੇ।
ਅਠਾਹਠ ਕਬੂਤਰ ਉੱਡੇ ਸੀ ਬਾਈ ਬਵੰਜਾ ਸੌ ਮੁੱਢ ਨੂੰ। ਪਹਿਲੇ ਨੂੰ ਮੋਟਰਸਾਈਕਲ ਦੀ ਜਿੱਤ ਸੀ, ਦੂਜੇ ਨੂੰ ਵੀਰੇ ਫਰਿੱਜ ਦੀ ਜਿੱਤ ਸੀ, ਤੀਜੇ ਨੂੰ ਕੂਲਰ ਦੀ ਜਿੱਤ ਸੀ ਤੇ ਚੌਥੇ ਨੂੰ ਬਾਈ ਵਾਧੇ 'ਚ ਪੱਖਾ ਸੀ। ਵਾਧਾ ਦੋ ਹਜ਼ਾਰ ਰੁਪਿਆ ਲੱਗਿਆ ਸੀਗਾ।
ਬੂਟਾ ਬੱਸੀਆਂ
ਵਾਧਾ ਬਾਈ ਲੈ ਗਿਆ ਬੂਟਾ ਬੱਸੀਆਂ।
ਕੱਲਾ।
ਉੱਨੀ ਕਬੂਤਰਾਂ ਤੇ ਵਾਧਾ ਲੱਗਿਆ ਜੀ ਅਠੱਤੀ ਹਜ਼ਾਰ ਪਲੱਸ ਛੱਤ ਵਾਲਾ ਪੱਖਾ ਬਾਈ ਬੂਟਾ ਬੱਸੀਆਂ ਕੱਲਾ ਨਰੋਲ ਲੈ ਗਿਆ। ਤੇ ਬਾਜੀ ਬਾਈ ਪਹਿਲੇ ਤੇ ਰਿਹਾ ਦੇਵ ਡੇਹਲੋਂ ਮੋਟਰਸਾਈਕਲ ਦੀ ਜਿੱਤ ਪੱਚੀ ਸੌ ਦੇ ਨਾਲ, ਦੂਜੇ ਤੇ ਰਿਹਾ ਬਾਈ ਬੂਟਾ ਬੱਸੀਆਂ ਫਰਿੱਜ ਦੀ ਜਿੱਤ ਪੰਦਰਾਂ ਸੌ ਦੇ ਨਾਲ।
ਇਹਨੇ ਦੋ ਦੀ ਬਾਈ ਸਾਂਝੀ ਸੀ।
ਇਹਨਾਂ ਦੋਨਾਂ ਦੀ ਬਾਈ ਬਾਜੀ ਸਾਂਝੀ ਸੀ, ਦੇਵ ਡੇਹਲੋਂ ਤੇ ਬੂਟਾ ਬੱਸੀਆਂ ਦੀ।
ਗੁਲ- ਗੁਲਜ਼ਾਰ
ਇਹ ਦੋਨੇ ਗੁਲਜ਼ਾਰ ਦੇ ਕਬੂਤਰ ਸਾਂਭੇ ਵੇ ਸੀ, ਦੋਨੇ ਹੀ ਗੁਲਜ਼ਾਰ ਦੇ ਚੇਲੇ ਆ। ਤੀਜਾ ਕਬੂਤਰ ਸੀਗਾ ਬਾਈ ਸਹਿ ਚੌਂਕੀ ਮਾਨ, ਉਹ ਤਲਵਿੰਦਰ ਦਾ ਸਹਿ ਚੌਂਕੀ ਮਾਨ ਦੇ ਨਾਂ ਤੇ ਸੀ, ਤਲਵਿੰਦਰ ਦੇ ਘਰੋਂ ਸੀ।
ਤਲਵਿੰਦਰ ਦਾ
ਉਹਨੂੰ ਬਾਈ ਹਜ਼ਾਰ ਹਜ਼ਾਰ ਦੀ ਜਿੱਤ ਤੇ ਪਲੱਸ ਕੂਲਰ ਆ ਬਾਈ ਉਹਨੂੰ।
ਪਲੱਸ ਕੂਲਰ।
ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ ਜੀ। ਆਪਣੀ ਬਾਜੀ ਬਾਈ ਕਿਵੇਂ ਲੱਗੀ ਕਮੈਂਟਾਂ 'ਚ ਤੇ ਲਾਈਕ 'ਚ ਦੱਸ ਦਿਓ।
ਬਾਜੀ ਦੱਸ ਦਿਓਗੇ ਕਿਵੇਂ ਲੱਗੀ?
ਬਾਕੀ ਬਾਈਆਂ ਦਾ ਨੰਬਰ ਲਾਇਕ ਤੇ ਜਿਹੜਾ ਸਬਸਕ੍ਰਾਈਬ ਕਹਿੰਦੇ ਆ ਉਹ ਕਰ ਲਿਓ। ਮੋਟਰਸਾਈਕਲ ਦਿੱਤਾ ਇਹ ਅਸੀਂ ਸਾਰੀ ਕਲੱਬ ਬੰਨਿਓ ਦਿੱਤਾ ਜਗਜੀਤ ਸਿੰਘ ਫੌਜੀ ਦੀ ਯਾਦ ਦੇ ਵਿੱਚ। ਬਾਈ ਨੂੰ ਪਹਿਲਾ ਨਾਮ ਪੱਚੀ ਸੌ ਦੀ ਜਿੱਤ ਨਾਲ ਦਿੱਤਾ, ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਣਦਾ ਸੀ। ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਇਹਨਾਂ ਨੇ ਸਾਨੂੰ ਦੋ ਹਜ਼ਾਰ ਰੁਪਇਆ ਖੁਸ਼ ਹੋ ਕੇ ਦਿੱਤਾ ਸੀ, ਉਹ ਕਾਪੀ ਵਾਲਿਆਂ ਨੂੰ ਦੇਣਾ। ਤੇ ਬਾਈ ਉਹਨਾਂ ਨੂੰ ਇੱਕ ਲੱਖ ਅਠਾਹਠ ਹਜ਼ਾਰ ਰੁਪਇਆ ਅਸੀਂ ਆਹ ਦਿੰਦੇ ਆ ਤੇ ਆਹ ਚੱਲ Plus motorcycle.
ਠੀਕ ਹੈ। ਦੇਵ ਡੇਹਲੋਂ। ਠੀਕ।
ਤਾੜੀਆਂ ਮਾਰ ਦੋ ਵੀ ਬਾਈ। ਜਿਹੜੀ ਇਹ ਫਰਿੱਜ ਦਿੱਤੀ ਆ ਦੂਜੇ ਨੰਬਰ ਵਾਲੀ, ਇਹ ਬਚਿੱਤਰ ਸਿੰਘ ਸੁਪੁੱਤਰ ਕਾਲਾ ਸਿੰਘ ਬਾਈ ਬਲਬੀਰ ਡਾਕਟਰ ਕੇ ਪਰਿਵਾਰ ਨੇ ਉਹ ਫਰਿੱਜ ਦਿੱਤੀ ਆ ਦੂਜਾ ਨੰਬਰ ਤੇ ਜਿੱਤਿਆ ਬਾਈ ਬੂਟਾ ਬੱਸੀਆਂ ਆ ਬਾਈ ਵੀ ਉਹਨੇ ਵਾਧਾ ਵੀ ਜਿੱਤਿਆ ਸਾਰਾ ਤੇ ਨਾਲ ਪੱਖਾ ਬਾਈ ਸੱਤ ਵਾਲਾ। ਵਾਧੇ 'ਚ ਬਾਈ ਜਿੱਤਿਆ ਉੱਨੀ ਕਬੂਤਰ ਸੀਗੇ, ਵਾਧੇ 'ਚ ਦੋ ਹਜ਼ਾਰ ਦੇ ਹਿਸਾਬ ਨਾਲ ਅਠੱਤੀ ਹਜ਼ਾਰ ਰੁਪਿਆ ਬਾਈ ਆ ਵਾਧੇ ਵਾਲਾ ਫੜੋ।
ਠੀਕ ਹੈ।
ਤੇ ਤੇ ਬਾਈ ਇਹ ਵੀ ਗੁਲਜ਼ਾਰ ਗਰੁੱਪ ਦੀ ਕਬੂਤਰੀ ਆ ਜਿਹੜੀ ਦੂਜੀ ਆ, ਤੇ ਜਿਹੜਾ ਬਾਈ ਦੇਵ ਡੇਹਲੋਂ ਜਿੱਤਿਆ ਉਹ ਵੀ ਗੁਲਜ਼ਾਰ ਗਰੁੱਪ ਦਾ ਕਬੂਤਰੀ ਸੀ।
ਸਾਈਡ।
ਆ ਬਾਈ ਦੂਜਾ ਨਾਮ ਆ ਬਾਈ ਉਹਨਾਂ ਦਾ, ਇੱਕ ਲੱਖ ਦੋ ਹਜ਼ਾਰ ਰੁਪਿਆ ਦੂਜੇ ਨੂੰ ਜਿੱਤ ਆਈ ਆ ਬਾਈ ਪੰਦਰਾਂ ਸੌ ਦੇ ਹਿਸਾਬ ਨਾਲ ਤੇ ਦੋ ਹਜ਼ਾਰ ਰੁਪਿਆ ਆਪਾਂ ਇਹਨਾਂ ਦੀ ਇਹਨਾਂ ਨੇ ਵੀ ਸਾਨੂੰ ਸਹਿਮਤੀ ਨਾਲ ਛੱਡਿਆ ਬਾਈ ਵਿੱਚੋਂ।
ਠੀਕ।
ਕਰੋ ਇੱਕ ਬਾਈ ਤੀਜਾ ਨਾਮ ਆ ਬਾਈ ਤਲਵਿੰਦਰ ਚੌਂਕੀ ਮਾਨ, ਇਹਨਾਂ ਦਾ ਕਬੂਤਰ ਸੀ ਸਹਿ ਚੌਂਕੀ ਮਾਨ ਦੇ ਨਾਂ ਤੇ ਉੱਡਿਆ ਸੀਗਾ।
ਧੰਨ ਇੱਕ।
ਆ ਬਾਈ ਕੁਲਦੀਪ ਗਿਆਨੀਓ, ਕੁਲਦੀਪ ਦਾ ਭਰਾ, ਇਹਨਾਂ ਵੱਲੋਂ ਬਾਈ ਕੁਲਦੀਪ ਕਤਰਨੀਓ ਕੂਲਰ ਆ ਬਾਈ, ਮੜਾ ਖੜਾ ਉੱਥੇ ਨਾਲ ਨਾਮ ਨਾਲ ਤੇ ਆਹ ਨਾਮ ਆ ਬਾਈ ਜੀ। ਪੈਸੇ ਦੱਸ ਕੇ ਨਹੀਂ ਭਾਈ। ਬਾਈ ਇਹ ਵੀ ਅਠਾਹਠ ਹਜ਼ਾਰ ਰੁਪਿਆ ਸੀ, ਬਾਈ ਉਹਨਾਂ ਨੇ ਸਹਿਮਤੀ ਨਾਲ ਸਾਨੂੰ ਉਹਨਾਂ ਦੇ ਨਾਲ ਲਾ ਕੇ ਦੋ ਹਜ਼ਾਰ ਰੁਪਿਆ ਇਹਦੇ ਵਿੱਚੋਂ ਸਾਨੂੰ ਕਮੇਟੀ ਨੂੰ ਦਿੱਤਾ।
ਇੱਕ ਮਿੰਟ ਫੋਟੋ।